ਹੁੰਦਾ ਗੁਰੂ ਨਾ ਨਾਰਾਜ਼ ਹੋਵੇ, ਅਕਾਲ ਪੁਰਖ ਨਾ ਨਾਰਾਜ਼ ਹੋਵੇ, ਇਤਨਾ ਤੇ ਹੁੰਦਾ। ਜਗਤ ਕੀ ਆਖਦਾ? ਬੇਪਰਵਾਹ, ਗੱਲ ਖਤਮ। ਬੇਪਰਵਾਹ ਕਿ ਜੋ ਸੰਸਾਰ ਦੀ ਬੇਪਰਵਾਹ ਰੱਖ ਰਿਹਾ ਹੈ, ਉਹ ਗੁਰੂ ਤੋਂ ਬੇਪਰਵਾਹ ਹੋਵੇਗਾ। ਜੋ ਬੰਦਿਆਂ ਨੂੰ ਸਾਹਮਣੇ ਰੱਖ ਰਿਹਾ ਵੀ ਉਹ ਨਾ ਨਾਰਾਜ਼ ਹੋ ਜਾਏ, ਕਿਧਰੇ ਉਹ ਔਖਾ ਨਾ ਹੋ ਜਾਏ, ਉਹ ਔਖਾ ਨਾ ਹੋ ਜਾਏ, ਤਾਂ ਖਿਮਾ ਕਰਨੀ ਐਸੇ ਮਨੁੱਖ ਨੂੰ ਫਿਰ ਗੁਰੂ ਨੂੰ ਇੱਕ ਪਾਸੇ ਕਰਨਾ ਪਏਗਾ, ਲਾਜ਼ਮੀ ਕਰਨਾ ਪਏਗਾ। ਪਰ ਜਿਹੜਾ ਜਗਤ ਤੋਂ ਬੇਪਰਵਾਹ ਹੈ, ਕਿਹੜਾ ਬੇਪਰਵਾਹ ਹੈ? ਜਿਹਨੂੰ ਸਿਰਫ ਇੱਕ ਦੀ ਪਰਵਾਹ। ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਮੀ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾ। ਇੱਕ ਸੱਚ ਤੋਂ ਬਿਨਾ ਹੋਰ ਕਿਸੇ ਦੀ ਪਰਵਾਹ ਨਹੀਂ। ਉਹਦੀ ਕੋਸ਼ਿਸ਼ ਹੁੰਦੀ ਏ ਮੈਥੋਂ ਕੁਝ ਐਸਾ ਕੰਮ ਨਾ ਹੋ ਜਾਏ ਕਿ ਮੇਰਾ ਸੱਚ ਨਾਲ ਸੰਬੰਧ ਟੁੱਟ ਜਾਏ, ਕੋਈ ਐਸਾ ਮੈਥੋਂ ਫੇਲ ਨਾ ਹੋਵੇ, ਕੋਈ ਐਸਾ ਮੈਥੋਂ ਕੰਮ ਨਾ ਹੋਵੇ ਜਿਹਦੇ ਨਾਲ ਕਿਧਰੇ ਗੁਰੂ ਨਾ ਨਾਰਾਜ਼ ਹੋ ਜਾਏ, ਅਕਾਲ ਪੁਰਖ ਤੋਂ ਸੰਬੰਧ ਨਾ ਟੁੱਟੇ। ਤੇ ਸੰਸਾਰੀ ਦੀ ਕੀ ਪਹਿਚਾਣ? ਕੋਈ ਐਸਾ ਕੰਮ ਨਾ ਹੋ ਜਾਏ ਫਲਾਣਾ ਸਿੰਘ ਨਾ ਨਾਰਾਜ਼ ਹੋ ਜਾਏ, ਫਲਾਣਾ ਨਾ ਨਾਰਾਜ਼ ਹੋ ਜਾਏ, ਫਲਾਣਾ ਨਾ ਨਾਰਾਜ਼ ਹੋ ਜਾਏ। ਤੇ ਇਹੋ ਜਿਹੀਆਂ ਦੀਆਂ ਗੱਲਾਂ ਨੂੰ ਸਾਹਮਣੇ ਰੱਖਣ ਵਾਲਾ ਜਿਹੜਾ ਮਨੁੱਖ ਹੈ ਉਹ ਸੰਸਾਰੀ ਹੈ, ਭਗਤ ਨਹੀਂ ਹੈ। ਔਰ ਕੋਈ ਜ਼ਿੰਦਗੀ ਦੇ ਵਿੱਚ ਪਰਿਵਰਤਨ ਤੇ ਤਬਦੀਲੀ ਨਹੀਂ ਆਏਗੀ। ਇੱਕ ਨਿੱਕੀ ਜਿਹੀ ਗਾਥਾ ਮੈਂ ਕਹਾਂ ਕਿ ਭਗਤ ਬੇਪਰਵਾਹ ਹੁੰਦੇ ਨੇ। ਔਰੰਗਜ਼ੇਬ ਸ਼ਿਕਾਰ ਖੇਡ ਕੇ ਵਾਪਸ ਆ ਰਿਹਾ ਸੀ, ਜਿੱਥੇ ਅੱਜ ਕੱਲ੍ਹ ਦਿੱਲੀ ਦੇ ਵਿੱਚ ਗੁਰਦੁਆਰਾ ਮਜਨੂ ਟਿੱਲਾ ਹੈ, ਇੱਥੇ ਇੱਕ ਫਕੀਰ ਰਹਿੰਦਾ ਹੁੰਦਾ ਸੀ ਸਰਮਦ, ਨੇੜੇ ਉਸ ਦੀ ਝੁੱਗੀ ਸੀ। ਚਾਰੋਂ ਪਾਸੇ ਉਸਨੇ ਕੰਡਿਆਂ ਦੀ ਵਾੜ ਲਾ ਰੱਖੀ ਸੀ, ਅੰਦਰ ਬੈਠ ਕੇ ਜਪ ਕਰਦਾ ਸੀ, ਤਪ ਕਰਦਾ ਸੀ। ਕਦੀ ਕਦੀ ਦਿੱਲੀ ਦੀਆਂ ਗਲੀਆਂ ਵਿੱਚ ਵੀ ਘੁੰਮਦਾ ਸੀ। ਇਹਦੀ ਕਬਰ ਜਾਮਾ ਮਸਜਿਦ ਦੇ ਕੋਲ ਬਣੀ ਹੋਈ ਹੈ। ਔਰ ਘੁੰਮਦਾ ਸੀ ਨੰਗਾ। ਸੁਭਾਵਕ ਅੱਜ ਔਰੰਗਜ਼ੇਬ ਲੰਘਿਆ ਤੇ ਉਹਨੇ ਪੁੱਛ ਲਿਆ, ਇਸ ਝੁੱਗੀ 'ਚ ਕੌਣ ਰਹਿੰਦਾ? ਨਾਲ ਜਿਹੜੇ ਸਿਪਾਹੀ ਸਨ ਕਹਿਣ ਲੱਗੇ, ਜਹਾਂ ਪਨਾਹ ਇੱਥੇ ਸਰਮਦ ਰਹਿੰਦਾ, ਉਹ ਜਿਹੜਾ ਨੰਗਾ ਘੁੰਮਦਾ ਨਾ ਦਿੱਲੀ ਦੀ ਗਲੀਆਂ 'ਚ, ਉਹ ਹੈ। ਔਰੰਗਜ਼ੇਬ ਕਹਿੰਦਾ, ਅੱਛਾ ਫਿਰ ਇਹਨੂੰ ਜ਼ਰਾ ਮਿਲਣਾ ਹੈ ਅੱਜ, ਇਹਦੇ ਨਾਲ ਗੱਲਬਾਤ ਕਰਨੀ ਹੈ। ਹੁਣ ਚਾਰੋਂ ਪਾਸੇ ਕੰਡਿਆਂ ਦੀ ਵਾੜ ਸੀ, ਉਹ ਸਿਪਾਹੀਆਂ ਨੇ ਹਟਾ ਦਿੱਤੀ। ਅੰਦਰ ਬੈਠਾ ਸੀ ਇੱਕ ਕੁੱਤਾ, ਉਹ ਟੁੱਟ ਕੇ ਪੈ ਗਿਆ ਔਰੰਗਜ਼ੇਬ ਤੇ ਔਰ ਉਹਨੇ ਕੱਟ ਖਾਧਾ। ਜਿਹੜਾ ਲਿਬਾਸ ਪਹਿਨਿਆ ਹੋਇਆ ਸੀ ਔਰੰਗਜ਼ੇਬ ਨੇ, ਉਹ ਫਟ ਗਿਆ ਔਰ ਥੋੜੇ ਜਿਹੇ ਦੰਦ ਵੀ ਲੱਗ ਗਏ ਔਰੰਗਜ਼ੇਬ ਨੂੰ। ਬੜਾ ਗੁੱਸਾ ਚੜਿਆ ਔਰੰਗਜ਼ੇਬ ਨੂੰ। ਬੰਦਿਆਂ ਦਾ ਸ਼ੋਰ ਸ਼ਰਾਬਾ, ਕੁੱਤੇ ਦੇ ਭੌਂਕਣ ਦੀ ਆਵਾਜ਼, ਇਹਦੇ ਨਾਲ ਇਹ ਹੋਇਆ ਕਿ ਅੰਦਰ ਜੁੜਿਆ ਹੋਇਆ ਜਿਹੜਾ ਸਰਮਦ ਸੀ ਉਹਦੀ ਅੱਖ ਖੁੱਲੀ, ਉਹ ਬਾਹਰ ਆਇਆ।
ਕੀ ਦੇਖਦਾ ਹੈ, ਵਕਤ ਦਾ ਸ਼ਹਿਨਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ ਸਾਹਮਣੇ ਖੜਾ ਹੈ, ਸਿਪਾਹੀ ਨੇ, ਪਰ ਬੜਾ ਗੁੱਸੇ 'ਚ ਖੜਾ ਹੈ। ਸਰਮਦ ਨੂੰ ਵੇਖ ਕੇ ਔਰੰਗਜ਼ੇਬ ਕਹਿਣ ਲੱਗਾ, ਦਰੇ ਦਰਵੇਸ਼ ਰਾਂ ਦਰਬਾਨ ਨਾ ਬਾਇਦ। ਦਰਵੇਸ਼ਾਂ ਦੇ ਬੂਹੇ ਤੇ ਕੁੱਤਾ ਨਹੀਂ ਚਾਹੀਦਾ, ਤੂੰ ਕਿਉਂ ਰੱਖਿਆ? ਤੂੰ ਫਕੀਰ ਹੋ ਕੇ ਕੁੱਤਾ ਕਿਉਂ ਰੱਖਿਆ? ਤੈਨੂੰ ਕੀ ਲੋੜ ਪੈ ਗਈ? ਤੂੰ ਇੱਕ ਫਕੀਰ ਝੁੱਗੀ 'ਚ ਰਹਿਣਾ, ਤੇਰੇ ਤਨ ਤੇ ਕੱਪੜੇ ਵੀ ਕੋਈ ਨਹੀਂ, ਤੂੰ ਕੁੱਤਾ ਕਿਉਂ ਰੱਖਿਆ? ਦਰੇ ਦਰਵੇਸ਼ ਰਾਂ ਦਰਬਾਨ ਬਾਇਦ। ਗੁੱਸੇ 'ਚ ਜਦ ਆਖਿਆ ਤੇ ਸਰਮਦ ਵੀ ਅੱਗੋਂ ਬੋਲ ਪਿਆ, ਕਹਿਣ ਲੱਗਾ, ਬਬਾਇਦ ਤਾ ਸਗੇ ਦੁਨੀਆ ਨਾ ਆਇਦ। ਫਕੀਰਾਂ ਦੇ ਬੂਹੇ ਤੇ ਵੀ ਕੁੱਤਾ ਚਾਹੀਦਾ ਹੈ ਤਾਂ ਕਿ ਤੇਰੇ ਵਰਗੇ ਕੁੱਤੇ ਨਾ ਆਉਣ। ਇਹ ਤੇ ਤੇਰੇ ਵਰਗੇ ਕੁੱਤਿਆਂ ਨੂੰ ਰੋਕਣ ਵਾਸਤੇ ਮੈਂ ਕੁੱਤਾ ਪਾਲ ਕੇ ਰੱਖਿਆ। ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਕ ਸੁਆਮੀ। ਜਿਨ੍ਹਾਂ ਨੇ ਇਤਿਹਾਸ ਦਾ ਮੁਤਾਲਾ ਕੀਤਾ, ਉਹਨਾਂ ਨੂੰ ਪਤਾ ਹੈ ਕਿ ਸਵੇਰੇ ਸੂਰਜ ਚੜ੍ਹਨ ਤੋਂ ਪਹਿਲੇ ਸਰਮਦ ਨੂੰ